ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਹੇਠ ਵਿਸ਼ੇਸ਼ ਮੀਟਿੰਗ ਪਿੰਡ ਨੂਰਦੀ ਵਿਖੇ ਭਗਵੰਤ ਸਿੰਘ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਪਿੰਡ ਦੇ ਮੋਹਤਬਰ ਵਿਅਕਤੀਆਂ, ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ ਤੇ ਮੀਟਿੰਗ ਵਿੱਚ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਮੁਸ਼ਕਲਾਂ ਨੂੰ ਜਲਦ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ। ਦੱਸ ਦਈਏ, ਮੀਟਿੰਗ ਵਿੱਚ ਪਿੰਡ ਵਾਸੀਆਂ ਅਤੇ ਹੋਰ ਮੋਹਤਬਰ ਵਿਅਕਤੀਆਂ ਦੀ ਸਹਿਮਤੀ ਦੇ ਨਾਲ ਭਗਵੰਤ ਸਿੰਘ ਨੂੰ ਆਮ ਆਦਮੀ ਪਾਰਟੀ ਵੱਲੋਂ ਪਿੰਡ ਦਾ ਮੁਖੀ ਵੀ ਥਾਪਿਆ ਗਿਆ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਹੈ ਕਿ ਪਿੰਡ ਵਿੱਚ ਰਹਿੰਦੇ ਵਿਕਾਸ ਕਾਰਜਾਂ ਵਿੱਚ ਜਲਦੀ ਹੀ ਤੇਜ਼ੀ ਲੈ ਕੇ ਜਾਵਾਂਗੇ ਤੇ ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪਿੰਡਾਂ ਨੂੰ ਵੀ ਸ਼ਹਿਰਾਂ ਵਰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਉਣ ਵਾਲੀ ਪੰਚਾਇਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਵੱਧ ਤੋਂ ਵੱਧ ਸਾਥ ਦੇਣ ਤਾਂ ਜੋ ਪਿੰਡ ਦਾ ਵਿਕਾਸ ਵੀ ਜਿਹੜਾ ਹੈ ਉਹ ਜੰਗੀ ਪੱਧਰ ਤੇ ਕਰਵਾਇਆ ਜਾਵੇ। ਤੇ ਵਿਧਾਇਕ ਨੇ ਕਿਹਾ ਹੈ ਕਿ ਪਿੰਡਾਂ ਦਾ ਵਿਕਾਸ ਤਦੇ ਹੀ ਸੰਭਵ ਹੈ ਜੇਕਰ ਸਰਪੰਚ ਆਮ ਆਦਮੀ ਪਾਰਟੀ ਦੇ ਹੋਣਗੇ, ਜਦਕਿ ਪਿੰਡ ਵਾਸੀਆਂ ਨੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਪਿੰਡ ਨੂਰ ਦੀ ਜਿਹੜੀ ਜਨਤਾ ਹੈ ਉਹ ਆਮ ਆਦਮੀ ਪਾਰਟੀ ਨੂੰ ਜਿਹੜੀ ਹੈ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਵਾਵੇਗੀ।
ਪਿੰਡ ਦੇ ਜੋ ਵਿਕਾਸ ਆ ਪਿਛਲੇ ਸਮੇਂ ਦੇ ਦੌਰਾਨ ਹੋਏ ਆ ਜਾਂ ਜਿਹੜੇ ਕਰਨ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ ਵਾ ਬੜੀ ਵਿਸਥਾਰ ਦੇ ਨਾਲ। ਸੋ ਜਿਹੜੇ ਜਿਹੜੇ ਵੀ ਕੰਮ ਇਹਨਾਂ ਨੇ ਦੱਸੇ ਆ, ਸੋ ਜਲਦੀ ਪਿੰਡ ਦੇ ਵਿੱਚ ਜਿਹੜੇ ਆ ਉਹ ਸ਼ੁਰੂ ਕਰਾਏ ਜਾਣਗੇ, ਕਿਉਂਕਿ ਪਿਛਲਾ ਸਮਾਂ ਸੀ ਜਿਹੜਾ 2-2.5 ਸਾਲ ਦਾ, ਉਹਦੇ 'ਚ ਬਹੁਤ ਸਾਰੀਆਂ ਮੁਸ਼ਕਲਾਂ ਰਹੀਆਂ ਨੇ। ਸਰਪੰਚ ਵੀ ਦੂਜੀ ਪਾਰਟੀਆਂ ਦੇ ਸੀ। ਸੋ ਜਿਹੜੀ ਜੋ ਸਰਕਾਰ ਜਾਂ ਮੈਂ ਜੋ ਚਾਹੁੰਦਾ ਸੀ ਹਲਕੇ ਦੇ ਵਿੱਚ ਕਰਨਾ, ਉਹ ਅਸੀਂ ਨਹੀਂ ਕਰ ਪਾਏ। ਤੇ ਹੁਣ ਜਿਹੜਾ ਵਾ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ, ਉਹ ਜਿਹੜੀ ਆ ਪੰਜਾਬ ਲੈਵਲ ਤੇ ਬਹੁਤ ਵਧੀਆ ਵਧੀਆ ਫੈਸਲੇ ਲਏ ਆ, ਪਰ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਮੁਸ਼ਕਲਾਂ ਆਉਂਦੀਆਂ ਰਹੀਆਂ ਵਾ। ਸੋ ਉਹ ਮੁਸ਼ਕਲਾਂ ਜਿਹੜੀਆਂ ਕਾਫੀ ਹੱਦ ਤੱਕ ਹੱਲ ਹੁੰਦੀਆਂ ਜਾ ਰਹੀਆਂ ਨੇ ਤੇ ਹੁਣ ਅਸੀਂ ਜੋ ਪਿੰਡ ਵਾਸੀ ਕਹਿਣਗੇ, ਉਹਦੇ ਹਿਸਾਬ ਨਾਲ ਜਲਦੀ ਅਸੀਂ ਵਿਕਾਸ ਸ਼ੁਰੂ ਕਰਾਵਾਂਗੇ ਤੇ ਬਹੁਤ ਮਤਲਬ ਵੱਡੇ ਪੱਧਰ ਤੇ ਅਸੀਂ ਜਿਹੜਾ ਇਹ ਵਿਕਾਸ ਆ ਮੈਂ ਹਲਕੇ ਦੇ ਵਿੱਚ ਲੋਕਾਂ ਦੇ ਸਹਿਯੋਗ ਨਾਲ ਕਰਾਊਂਗਾ। ਤੇ ਦੂਸਰਾ, ਸੋ ਪਿੰਡ ਵਾਸੀਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਨੂੰ, ਜਿਨ੍ਹਾਂ ਦੇ ਗ੍ਰਹਿ ਵਿਖੇ ਮੀਟਿੰਗ ਆ, ਉਹਨਾਂ ਨੂੰ ਪਿੰਡ ਦਾ ਮੁਖੀ ਵੀ ਚੁਣਿਆ ਵਾ। ਸੋ ਉਹਦੇ ਵਾਸਤੇ ਮੈਂ ਜਿੱਥੇ ਭਗਵੰਤ ਸਿੰਘ ਨੂੰ ਵਧਾਈ ਦਿੰਦਾ ਵਾਂ, ਉੱਥੇ ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਵਾਂ ਤੇ ਮੈਨੂੰ ਆਸ ਆ ਕਿ ਉਹ ਪਿੰਡ ਵਾਸੀਆਂ ਦੀਆਂ ਜੋ ਮੁਸ਼ਕਲਾਂ ਨੇ ਉਹ ਮੇਰੇ ਤੱਕ ਲੈ ਕੇ ਆਉਣਗੇ ਤੇ ਅਸੀਂ ਰਲ ਮਿਲ ਕੇ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਉਹ ਹੱਲ ਕਰਾਂਗੇ।
ਐਮਐਲਏ ਸਾਹਿਬ, ਪੰਚਾਇਤੀ ਚੋਣਾਂ ਆ ਗਈਆਂ, ਉਹਨਾਂ ਵਾਸਤੇ ਕੀ ਰਣਨੀਤੀ ਕੋਈ ਤਿਆਰ ਕੀਤੀ ਗਈ ਆਪ ਜੀ ਵੱਲੋਂ?
ਵੇਖੋ ਜੀ, ਜਿਹੜਾ ਸਾਡੀ ਜਿਹੜੀ ਇਹ ਪੰਚਾਇਤੀ ਇਲੈਕਸ਼ਨਾਂ ਬਾਰੇ ਤਿਆਰੀ ਆ, ਬਿਲਕੁਲ ਕੋਈ ਸਾਨੂੰ ਇਹਦੇ ਵਿੱਚ ਨਹੀਂ ਹੈ, ਕਿਉਂਕਿ ਇਲੈਕਸ਼ਨਾਂ ਪਹਿਲਾਂ ਵੀ ਸੁਣਿਆ ਸੀ, ਸਾਡੀ ਲੰਮੇ ਸਮੇਂ ਤੋਂ ਤਿਆਰੀ ਚੱਲ ਰਹੀ ਹੈ। ਅੱਜ ਜਿਹੜਾ ਸੀ ਇੱਥੇ ਮੀਟਿੰਗ ਦੇ ਵਿੱਚ ਪੰਚਾਇਤੀ ਆਉਣ ਵਾਲੀਆਂ ਇਲੈਕਸ਼ਨਾਂ ਬਾਰੇ ਵੀ ਜਿਹੜੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਤਿਆਰੀ ਜਿਹੜੀ ਆ ਹੋਰ ਮਜ਼ਬੂਤ ਕਰੋ, ਤਾਂ ਕਿ ਜਿਹੜਾ ਵੱਧ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਆਪਣੇ ਸਰਪੰਚ ਤੇ ਮੈਂਬਰ ਬਣਾਉਣੇ ਆ। ਸੋ ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਕੀ ਲੱਗਦਾ ਵਾ ਹਲਕੇ ਵਿੱਚ ਆਪਣੇ ਕਿੰਨੇ ਕੁ ਜਿਹੜੇ ਆ ਸਰਪੰਚ ਜਾਂ ਬਣਨਗੇ ਜਾਂ ਮੈਂਬਰ ਪੰਚਾਇਤ ਬਣਨਗੇ?
ਬਿਲਕੁਲ ਜੀ, ਸਾਰੇ ਬਣਨਗੇ, ਕਿਉਂ ਨਹੀਂ ਬਣਨਗੇ? ਕਿਉਂਕਿ ਅੱਜ ਲੋਕ ਜਿਹੜੇ ਨੇ ਉਹ ਰਵਾਇਤੀ ਪਾਰਟੀਆਂ ਤੋਂ ਬਿਲਕੁਲ ਮੂੰਹ ਮੋੜ ਬੈਠੇ ਨੇ, ਕੋਈ ਵੀ ਇਹਨਾਂ ਨੂੰ ਪਸੰਦ ਨਹੀਂ ਕਰਦਾ। ਅਕਾਲੀ ਦਲ ਦਾ ਤੇ ਜਿਹੜਾ ਪੱਤਾ ਹੀ ਸਾਫ਼ ਹੋ ਰਿਹਾ, ਕਾਂਗਰਸ ਥੋੜ੍ਹੀ ਥੋੜ੍ਹੀ ਸਹਿੰਦੀ ਹਾਲੀ, ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਤੁਸੀਂ ਦੇਖ ਲਓ ਵੀ ਜਲੰਧਰ ਵਾਲੀ ਸੀਟ ਦੇ ਵਿੱਚ ਕੀ ਹਾਲ ਹੋਇਆ ਇਹਨਾਂ ਪਾਰਟੀਆਂ ਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨੂੰ ਵੀ ਮੂੰਹ ਨਹੀਂ ਲਾਉਣਗੇ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ 2-2.5 ਸਾਲ ਦੇ ਦੌਰਾਨ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਵੱਡੇ ਫੈਸਲੇ ਜਿਹੜੇ ਆ ਪੰਜਾਬ ਦੇ ਤੌਰ ਤੇ ਲੋਕਾਂ ਦੇ ਹਿੱਤ ਵਿੱਚ ਜਿਹੜੇ ਆ ਲਏ ਜਾ ਰਹੇ।
ਅੱਜ ਤੁਹਾਨੂੰ ਪਿੰਡ ਵੱਲੋਂ ਮੁਖੀ ਚੁਣਿਆ ਗਿਆ ਵਾ, ਕੀ ਕਹਿਣਾ ਚਾਹੋਗੇ ਤੇ ਐਮਐਲਏ ਸਾਹਿਬ ਨੂੰ ਕਿਹੜੀ ਕਿਹੜੀਆਂ ਮੁਸ਼ਕਲਾਂ ਦੱਸੀਆਂ ਪਿੰਡ ਦੀਆਂ?
ਮੇਰਾ ਨਾਮ ਭਗਵੰਤ ਸਿੰਘ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰੇ ਘਰ ਇਹ ਪਤਵੰਤੇ ਸੱਜਣਾ ਦਾ, ਐਮਐਲਏ ਸਾਹਿਬ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਸਾਡੀਆਂ ਮੁਸ਼ਕਲਾਂ ਪਿੰਡਾਂ ਦੀਆਂ ਕਾਫੀ ਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇੱਕ ਪਾਰਟੀ ਹੋ ਕੇ ਕੰਮ ਕੀਤਾ, ਜਦੋਂ ਕਿ ਸਰਪੰਚ ਦਾ ਫਰਜ਼ ਹੁੰਦਾ ਵਾ ਵਿਦਆਊਟ ਪਾਰਟੀ, ਸਰਪੰਚ ਸਭ ਦਾ ਸਾਂਝਾ ਹੁੰਦਾ ਵਾ। ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਹੋਣਾ ਚਾਹੀਦਾ ਸਰਪੰਚ। ਤੇ ਜੇ ਉਹ ਸਾਂਝਾ ਵਾ ਤੇ ਉਹਨੂੰ ਹਰ ਇੱਕ ਦਾ ਪੱਖ, ਹਰ ਇੱਕ ਦਾ ਨਿਆਂ ਨੂੰ ਇੱਕ ਤੱਕੜੀ 'ਚ ਤੋਲਣਾ ਚਾਹੀਦਾ। ਤੇ ਸਾਡੇ ਪਿੰਡ ਦੀਆਂ ਮੁਸ਼ਕਲਾਂ ਜਿਸ ਤਰ੍ਹਾਂ ਫਿਰਨੀ ਆ, ਫਿਰਨੀ ਦਾ ਕੰਮ ਆ, ਤੇ ਜਿਹੜੇ ਸਾਡੇ ਬਾਈਕਾਂ ਦੇ ਰਸਤੇ ਆ ਉਹ ਆ, ਉਹ ਕੰਮ ਸਾਡੇ ਛੱਪੜਾਂ ਦੇ ਜਿਹੜੇ ਆ ਨਾ ਬਹੁਤ ਜ਼ਿਆਦਾ ਜਿਹੜੇ ਆ ਨਾ ਉਹ ਰੁਕੇ ਪਏ ਆ, ਉਹਨਾਂ ਦੇ ਕਬਜ਼ੇ ਹੋ ਰਹੇ ਆ। ਉਹਦੇ ਵਿੱਚ ਕੋਈ ਵੀ ਰਿਸਕ ਲੈ ਕੇ ਕਿਸੇ ਨਾਲ ਝਗੜਾ ਕਰਨ ਨੂੰ ਤਿਆਰ ਨਹੀਂ, ਕਿਉਂਕਿ ਜੇ ਇਹਨਾਂ ਦੀ ਬਕਾਇਦਾ ਨਿਸ਼ਾਨਦੇਹੀ ਮਾਰਕਾ ਲੱਗ ਜਾਵੇ ਤੇ ਉਹਦੇ ਉੱਤੇ ਜਿਹੜਾ ਕੋਈ ਅੱਗੇ ਕਬਜ਼ਾ ਕਰਦਾ ਉਹਦੇ ਤੇ FIR ਹੋਵੇ। ਜੇ ਇਹ ਚੀਜ਼ਾਂ ਨੂੰ ਮਤਲਬ ਹਾਈ ਲੈਵਲ ਤੇ ਹਰ ਪਿੰਡ 'ਚ ਹੋਵੇ, ਨਹੀਂ ਕਹਿੰਦੇ ਵੀ ਇਹ ਪਿੰਡ 'ਚ ਵੀ, ਹਰ ਪਿੰਡ 'ਚੋਂ ਮਾਰਕਾ ਹੋ ਜੇ ਛੱਪੜ ਦਾ, ਕਿਉਂਕਿ ਕੋਈ ਛੱਪੜ ਹੈਗਾ ਲਾਲ ਲੀਕ ਦੇ ਅੰਦਰ, ਉਹ ਹੈਗਾ ਨੰਬਰੀ, ਨੰਬਰੀ ਤੇ ਕਬਜ਼ਾ ਨਹੀਂ ਹੋ ਸਕਦਾ, ਪਰ ਫਿਰ ਵੀ ਲੋਕੀ ਨੰਬਰੀ ਤੇ ਕਰ ਜਾਂਦੇ ਆ। ਤੇ ਜਿਹੜੇ ਲਾਲ ਲੀਕ ਦੇ ਅੰਦਰ ਆ ਉਹਨਾਂ ਤੇ ਕਬਜ਼ੇ ਹੁੰਦੇ ਆ, ਉਹਨਾਂ ਤੇ ਮਿੱਟੀ ਪਾਈ ਜਾਂਦੀ ਆ। ਸਿਰਫ ਵੋਟਾਂ ਕਰਕੇ ਕੋਈ ਉਹਨਾਂ ਨਾਲ ਝਗੜਾ ਨਹੀਂ ਕਰਦਾ। ਇਹਨਾਂ ਦੀ ਸਪੈਸ਼ਲ ਮਾਰਕਾ ਹੋ ਜੇ ਤੇ ਇਹਦੇ ਉੱਤੇ ਬਕਾਇਦਾ ਉੱਤੇ ਨੋਟਿਸ ਲੱਗੇ ਵੀ ਜਿਹੜਾ ਇੱਥੇ ਕਬਜ਼ਾ ਕਰਦਾ ਉਹ ਤੇ FIR ਹੋਊਗੀ, ਪਰਚਾ ਹੋਊਗਾ। ਇਹ ਕੰਮ ਜਿਹੜੇ ਜ਼ਰੂਰੀ ਆ, ਕਿਉਂਕਿ ਇਹ ਛੱਪੜਾਂ ਦਾ ਪਾਣੀ ਮੁੜ ਕੇ ਕਿਤੇ ਵੀ ਨਹੀਂ ਜਾਣਾ।
ਇਹ ਐਮਐਲਏ ਸਾਹਿਬ ਨੇ ਭਰੋਸਾ ਦਵਾਇਆ ਕੰਮ ਜਲਦੀ ਹੋ ਜਾਣਗੇ ਪੂਰੇ ਕਿ ਜਾਂ ਨਹੀਂ?
ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵਾ ਵੀ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਰੁਕੇ ਆ ਨਾ ਉਹ ਇੱਕ ਇਸੇ ਹਫਤੇ 'ਚ ਹੀ ਸ਼ੁਰੂ ਹੋ ਜਾਣਗੇ।
ਲੱਗਦਾ ਵਾ ਹੋਣਗੇ ਕੰਮ?
ਹੋਣ ਦੀ ਸੰਭਾਵਨਾ ਸਾਨੂੰ ਬਹੁਤ ਆ ਤੇ ਆਸ ਵੀ ਬੜੀ ਆ। ਸਰਕਾਰ ਅਸੀਂ ਬੜੀ ਆਸ ਨਾਲ ਲਿਆਂਦੀ ਸੀ, ਵੱਡੇ ਮਾਰਜਨ ਨਾਲ ਜਿਤਾਇਆ ਵੀ ਆ ਆਪਣੇ ਪਿੰਡੋਂ ਵੀ, ਤੇ ਗਾਂਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਸਾਡੇ ਪਿੰਡ ਦਾ ਚੰਗੀ ਤਰ੍ਹਾਂ ਇਸੇ ਤਰ੍ਹਾਂ ਸਾਥ ਦੇਣ, ਵਿਕਾਸ ਹੋਵੇ ਤੇ ਅਸੀਂ ਵੱਧ ਤੋਂ ਵੱਧ ਮਤਲਬ ਅੱਗੇ ਤੋਂ ਵੀ ਜ਼ਿਆਦਾ ਮਾਰਜਨ ਨਾਲ ਪਿੰਡ ਨੂੰ ਜਿਤਾਈਏ। ਤੇ ਪਿੰਡ ਦਾ
ਪੰਚਾਇਤੀ ਚੋਣਾਂ 'ਚ ਲੋਕ ਸਾਥ ਦੇਣਗੇ ਤੁਹਾਡਾ?
ਅਸੀਂ ਬਹੁਤ ਆਸ ਕਰਦੇ ਹਾਂ ਵੀ ਪਿੰਡ ਦਾ ਸਮੁੱਚੇ ਦਾ ਜੇ ਅਸੀਂ ਹਰ ਇੱਕ ਦਾ ਸਾਥ ਲਈਏ, ਸਾਨੂੰ ਪਾਰਟੀ ਨਹੀਂ, ਪਿੰਡ ਦਾ ਪਹਿਲ ਹੋਣਾ ਚਾਹੀਦਾ। ਹਰ ਬੰਦਾ ਭਾਵੇਂ ਉਹ ਕਿਸੇ ਪਾਰਟੀ ਨਾਲ ਕਿਉਂ ਨਾ ਹੋਵੇ। ਹਾਂ, ਇਹ ਆ ਵੀ ਜਿਹੜਾ ਅਸੀਂ ਨਸ਼ਿਆਂ ਦੇ ਖਿਲਾਫ, ਕਿਉਂਕਿ ਨਸ਼ਿਆਂ ਦੇ ਖਿਲਾਫ ਕੋਈ ਵੀ ਬੋਲਣ ਨੂੰ ਆਮ ਜਨਤਾ ਤਿਆਰ ਨਹੀਂ ਗੀ। ਇਹ ਜਿਹੜੀ ਸਾਡੀ ਸਰਕਾਰ ਨੂੰ ਅਸੀਂ ਇਹ ਬੇਨਤੀ ਆ ਕਿ ਸਾਡੀ ਇਹ CID ਜਿਹੜੀ ਉਹ ਵੱਧ ਤੋਂ ਵੱਧ ਵਧਾਈ ਜਾਵੇ, ਰੰਗਰੂਟ ਭਰਤੀ ਕੀਤੇ ਜਾਣ, ਆਰਜੀ ਭਾਵੇਂ ਕੀਤੇ ਜਾਣ। CID ਹਰ ਪਿੰਡ ਚੋਂ ਗਾਂਹ ਦੂਜੇ ਪਿੰਡਾਂ 'ਚ ਲੱਗੀ ਹੁੰਦੀ ਆ, ਉਹਨਾਂ ਦੇ ਨਾਲ ਸਾਰੀ ਇਨਫੋਰਮੇਸ਼ਨ ਲੈ ਕੇ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਦੇ ਪ੍ਰਾਪਰਟੀ ਦੇ ਉੱਤੇ ਡਾਇਰੈਕਟ ਕਾਰਵਾਈ ਕੀਤੀ ਜਾਵੇ।